ਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਭੈਣਾਂ ਵਾਸਤੇ, ਮਾਤਾਵਾਂ ਵਾਸਤੇ ਗਰਮੀਆਂ ਦਾ ਕਿਆ ਆਫਰ ਲੈ ਕੇ ਆਏ ਨਵਾਂ?
ਭਾਜੀ, ਗਰਮੀਆਂ ਵਾਸਤੇ ਇੱਧਰ ਦਿਖਾ ਦਿਓ ਪਹਿਲਾਂ, ਇੱਕ ਵਾਰ ਨਿਗਾਹ ਕਰਾ ਦਿਓ ਭਾਜੀ। ਪਹਿਲਾਂ ਵੇਚੇ ਜੀ ਆਪਾਂ ਨੇ ਸਰਦੀ ਦੇ ਸੂਟ 500 ਦੇ ਚਾਰ, ਤੇ ਹੁਣ ਅਸੀਂ ਆਹ ਦੇਖੋ, ਇਹ ਗਰਮੀ ਦੀ ਆਈਟਮ ਹੈ ਭਾਜੀ। ਇਹ ਵੀ ਤੁਹਾਨੂੰ 500 ਦੇ ਚਾਰ ਦਿੱਤੇ ਜਾਊਂਗੇ ਜੀ। ਇਹ ਗਰਮੀ ਦੇ ਚੈੱਕ ਆ ਗਏ ਜੀ, ਗਰਮੀ ਦੇ ਸੂਟ ਕਾਟਨ ਦੇ। ਤੇ ਉਸ ਤੋਂ ਬਾਅਦ ਭਾਜੀ ਇਹ ਆਈਟਮ ਦਿਖਾ ਦਿਓ। ਇਹ ਤੁਹਾਨੂੰ ਗਰਮੀ ਦੇ ਸਟਾਕ ਹੈ ਸਾਰੇ ਹੀ। ਇਹ ਗਰਮੀ ਦਾ ਸੀਜ਼ਨ ਆ ਗਿਆ ਜੀ ਹੁਣ, ਹੁਣ ਗਰਮੀ ਦੀ ਆਈਟਮ ਆ ਗਈਆਂ ਜੀ। ਇਹ ਦਿਖਾ ਦਿਓ ਭਾਜੀ, ਇਹ 500 ਦੇ ਦੋ ਦਿੱਤੇ ਜਾਊਂਗੇ ਤੁਹਾਨੂੰ। ਤੇ ਉਸ ਤੋਂ ਬਾਅਦ ਜੈਪੁਰੀ ਆ ਲਓ, ਜੈਪੁਰੀ ਸੂਟ ਦੇਖੋ ਭਾਜੀ, ਜੈਪੁਰੀ ਸੂਟ ਹੈ ਤੇ ਦੁਪੱਟਾ ਨਾਲ ਹੈ, ਪੂਰੀ ਕੱਟ ਹੋਊਗੀ ਜੀ, 2.5 ਮੀਟਰ ਸਲਵਾਰ ਹੈ ਤੇ ਕਮੀਜ਼ ਵੀ 2.5 ਮੀਟਰ ਹੈ। ਲਓ ਜੀ, ਇਹ ਤੁਹਾਨੂੰ ਦਿੱਤਾ ਜਾਊਗਾ ਜੀ 300 ਦਾ ਸੂਟ। ਠੀਕ ਹੈ, ਇਹ 500 600 ਵਿਕਣ ਵਾਲੀ ਆਈਟਮ ਹੈ ਜੀ, 300 ਦਾ ਸੂਟ ਦਿੱਤਾ ਜਾਊਗਾ। ਉਸ ਤੋਂ ਬਾਅਦ ਅੱਗੇ ਦਿਖਾ ਦਿਓ ਭਾਜੀ ਜੈਪੁਰੀ, ਇਹ ਵੀ ਦੇਖੋ, ਇਹ ਜੈਪੁਰੀ ਸੂਟ ਹੈ, ਪੂਰਾ ਸੂਟ ਹੈ, ਪੂਰੀ ਕੁਆਂਟੀਟੀ ਮਿਲੂਗੀ ਜੀ। ਕਾਟਨ ਦਾ ਦੁਪੱਟਾ ਭਾਜੀ, ਇਹ ਆ ਲਓ, ਇਹਦੀ 3 ਮੀਟਰ ਬਾਟਮ ਹੋਊਗੀ ਤੇ ਆਹ ਦੁਪੱਟਾ ਹੈ ਜੀ ਕਾਟਨ ਦਾ, ਇਹ ਦਿੱਤੇ ਜਾਊਗਾ ਜੀ 400 ਦਾ। ਠੀਕ ਹੈ ਜੀ। ਤੇ ਉਸ ਤੋਂ ਇਲਾਵਾ ਜੀ ਅੱਗੇ ਆ ਜਾਓ, ਆਹ ਆਈਟਮ ਇਹ ਹੈਗਾ ਜੀ 850 ਵਿਕਦਾ ਜੀ ਸੂਟ, BLM ਦਾ ਮਾਲ ਹੈ ਭਾਜੀ, BLM ਦਾ ਮਾਲ ਹੈ। ਤੇ ਆਹ ਦੇਖੋ ਵਰਕ ਕੀਤਾ ਹੋਇਆ ਜੀ, ਆਰੀ ਵਰਕ ਪੂਰੇ ਤੇ ਹੈ ਜੀ। ਇਹ ਤੁਹਾਨੂੰ ਦਿੱਤਾ ਜਾਊਗਾ ਜੀ 500 ਚ। ਠੀਕ ਹੈ ਜੀ। ਤੇ ਇਹ ਆਈਟਮ ਦਿਖਾ ਦਿਓ ਭਾਜੀ, ਦੇਣ ਲੈਣ ਵਾਸਤੇ ਲਓ, ਘਰ ਵਾਸਤੇ ਲਓ, ਜਿਸ ਤਰ੍ਹਾਂ ਮਰਜ਼ੀ ਹੰਡਾਓ, ਗਰਮੀ ਦੇ ਸਟਾਕ ਹੈ, ਨਵੇਂ ਗਰਮੀ ਦੇ ਡਿਜ਼ਾਈਨ ਆ ਗਏ ਜੀ। ਆਹ ਦੇਖੋ ਸਾਰਾ ਆਰੀ ਵਰਕ, ਇਹ ਵੀ ਤੁਹਾਨੂੰ 500 ਚ ਦਿੱਤਾ ਜਾਊਗਾ ਜੀ। ਤੇ ਉਸ ਤੋਂ ਬਾਅਦ ਆਹ ਦੇਖੋ, ਇਹ ਹੈ ਕਸ਼ਮੀਰੀ, ਇਹ ਕਸ਼ਮੀਰੀ ਡਿਜ਼ਾਈਨ ਹੈ, ਇਹ ਵੀ 500 ਦਿੱਤਾ ਜਾਊਗਾ ਜੀ। ਤੇ ਉਸ ਤੋਂ ਬਾਅਦ ਆਹ ਦੇਖੋ ਆਰੀ ਵਰਕ ਹੈ ਵੀਰ ਜੀ, ਆਹ ਡਿਜ਼ਾਈਨ ਦੇਖੋ, ਸੁਪਰ ਪਾਸ ਚੱਲਦਾ ਜੀ, ਕਾਟਨ ਚੁੰਨੀ ਨਾਲ। ਆ ਲਓ, ਨੇੜੇ ਤੇ ਦਿਖਾ ਦਿਓ ਭਾਜੀ ਇੱਕ ਵਾਰ। ਇਹ ਆ ਲਓ, ਇਹ ਹੈ ਜੀ ਕਾਟਨ ਚੁੰਨੀ ਨਾਲ, ਇਹ 750 850 ਵਿਕਦਾ ਜੀ, ਇਹ ਵੀ ਤੁਹਾਨੂੰ 500 ਦਿੱਤਾ ਜਾਊਗਾ ਭਾਜੀ। ਤੇ ਉਸ ਤੋਂ ਬਾਅਦ ਜੀ ਮਸਲੀਨ ਦਾ ਇਹ ਸਾਰਾ ਸਟਾਕ ਦਿਖਾ ਦਿਓ ਇੱਕ ਵਾਰ ਜੀ। ਇਹ ਜਮਾ ਦੇਖੋ ਜੀ, ਰੂਈ ਵਰਗਾ ਕੱਪੜਾ ਹੈ ਜੀ, ਰੂਈ ਵਰਗਾ ਦੁਪੱਟਾ ਹੈ। ਕੁਆਂਟੀਟੀ ਜਿੰਨੀ ਤੁਸੀਂ ਕਹਿ ਦੋਗੇ ਉਨੀ ਮਿਲ ਜੂਗੀ ਜੀ। ਇਹ ਦੇਖੋ ਭਾਜੀ, ਇਹ ਆ ਲਓ, ਇਹ ਵੀ 500 ਦਿੱਤਾ ਜਾਊਗਾ, ਬੁਟੀਕ ਡਿਜ਼ਾਈਨ ਹੈ ਸਾਰੇ। ਤੇ ਇੱਧਰ ਦਿਖਾ ਦਿਓ ਭਾਜੀ ਨੀਚੇ, ਕਿਸੇ ਨੇ ਆਲ ਓਵਰ ਲੈਣਾ ਭਾਜੀ, ਆਲ ਓਵਰ ਮਿਲ ਜਾਊਗਾ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ। ਆ ਦੇਖੋ, ਇਹ ਦੁਪੱਟਿਆਂ ਨਾਲ ਨੇ ਜੀ, 750 850 ਵਿਕਦੇ ਜੀ 500 ਚ, ਜਿਹੜਾ ਮਰਜ਼ੀ ਲੈ ਲਓ। ਤੇ ਆਣਾ ਪਊਗਾ ਤੁਹਾਨੂੰ ਜੀ ਮੁੱਲਾਂਪੁਰ ਗਰੀਬਦਾਸ, ਨਿਊ ਚੰਡੀਗੜ੍ਹ ਜੀ। ਤੇ ਬਰਕਤ ਕਲਾਥ ਹਾਊਸ ਦੁਕਾਨ ਦਾ ਨਾਮ ਹੈ, ਨੀਅਰ ਟੋਬੇ ਵਾਲਾ ਸ਼ਿਵ ਮੰਦਿਰ ਹੈ ਭਾਜੀ। ਖਿੱਚ ਕੇ ਸ਼ੇਅਰ ਕਰ ਦਿਓ, ਆ ਜਾਓ ਫਿਰ ਮੁੱਲਾਂਪੁਰ।
ਜਿਨ੍ਹਾਂ ਨੇ ਜੀ ਦੇਖੋ ਸੂਟ ਲੈਣੇ ਆ, ਵਧੀਆ ਵਧੀਆ ਸਸਤੇ ਸੂਟ ਹੈ, ਨਿਊ ਚੰਡੀਗੜ੍ਹ, ਮੁੱਲਾਂਪੁਰ ਗਰੀਬਦਾਸ, ਨੀਅਰ ਟੋਬਾ, ਨੀਅਰ ਸ਼ਿਵ ਮੰਦਿਰ, ਬਰਕਤ ਕਲਾਥ ਹਾਊਸ ਤੇ ਜਲਦੀ ਤੋਂ ਜਲਦੀ ਪਹੁੰਚੋ ਤੇ ਵੀਡੀਓ ਨੂੰ ਦੱਬ ਕੇ ਵਧੀਆ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਲਾਈਕ ਕਰੋ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਤੇ Instagram ਤੇ ਫੋਲੋ ਕਰੋ।
ਸ਼ਿਵ ਮੰਦਿਰ। ਸ਼ੇਅਰ ਕਰੋ।
ਧੰਨਵਾਦ।
ਸਤਿ ਸ਼੍ਰੀ ਅਕਾਲ।